ਇੱਕ ਤੇ ਅੱਜ ਪਤਾ ਲੱਗ ਗਿਆ ਵੀ ਲਿਬਰਲ ਲੀਡਰ ਅਗਲੇ ਕਦੋਂ ਬਣਨੇ ਆ। 9 ਮਾਰਚ ਦਾ ਦਿਨ ਦੱਸਦੇ ਆ। 9 ਮਾਰਚ ਨੂੰ ਜਸਟਿਨ ਟਰੂਡੋ ਹੁਣ ਰਿਪਲੇਸ ਕਰਨਗੇ ਅਗਲੇ ਲੀਡਰ, ਉਹਨਾਂ ਬਾਰੇ ਗੱਲ ਕਰਾਂਗੇ। ਦੂਜਾ, ਪੁਲਿਸ ਨੇ ਗੱਡੀਆਂ ਚੋਰੀਆਂ ਕਰਨ ਲਈ ਜਿਹੜਾ ਇੱਕ ਯੰਤਰ ਵਰਤਿਆ ਜਾਂਦਾ, ਉਹ ਫੜਿਆ ਆ। ਤੀਜਾ, BC conservative ਦਾ ਜਿਹੜਾ ਵੋਟਾਂ ਸੰਬੰਧੀ ਰੌਲਾ ਸੀ ਸਰੀ ਗਿਲਫੋਰਡ ਵਾਲਾ, ਉਹ ਹਜੇ ਤੱਕ ਉਸੇ ਤਰ੍ਹਾਂ ਚੱਲ ਰਿਹਾ। ਚੌਥੀ ਗੱਲਬਾਤ ਕਰਨੀ ਹੈ ਬੇਰੁਜ਼ਗਾਰੀ ਘਟੀ ਆ ਤੇ ਪੰਜਵੀਂ ਗੱਲਬਾਤ ਕਰਨੀ ਆ ਕੈਨੇਡੀਅਨ ਸਕੂਲਾਂ ਦੇ ਵਿੱਚ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਡਾਟੇ ਦੇ ਉੱਤੇ ਸਾਈਬਰ ਹਮਲਾ ਹੋਇਆ, ਇਹ ਖਬਰ ਆ ਰਹੀ ਆ। ਸਭ ਤੋਂ ਪਹਿਲੀ ਗੱਲਬਾਤ ਲੀਡਰਸ਼ਿਪ ਰੇਸ ਬਾਰੇ। ਅਸੀਂ ਜਾਣਦੇ ਹਾਂ ਜਸਟਿਨ ਟਰੂਡੋ ਹਟ ਗਏ ਪਿੱਛੇ ਤੇ ਹੁਣ ਅਗਲਾ ਲਿਬਰਲ ਲੀਡਰ ਆਉਣਾ। ਉਹ ਉਹਨਾਂ ਨੇ ਕਿਹਾ ਕਿ ਨਵਾਂ ਲੀਡਰ 9 ਮਾਰਚ 2025 ਨੂੰ ਹੋਊਗਾ ਤੇ ਉਹਦੇ ਤੋਂ ਬਾਅਦ ਫਿਰ ਅਗਲੀ ਗੱਲਬਾਤ ਹੋਊਗੀ। ਇੱਕ ਡੈਲੀਗੇਟ ਸਿਸਟਮ ਹੋਊਗਾ ਸਾਰਾ। ਟਾਈਮਲਾਈਨ ਬਹੁਤ ਥੋੜ੍ਹੀ ਆ ਕੈਂਡੀਡੇਟ ਦੇ ਲਈ ਲੀਡਰਸ਼ਿਪ ਦੀ। ਜਿਹੜੀ ਇਹ ਕੰਟੈਸਟੈਂਟ ਹੋਣਗੇ, ਮਲੀਨਾ ਜੋਲੀ ਨੇ ਅੱਜ ਕਹਿ ਦਿੱਤਾ, ਇਹਦੇ ਨਾਲ ਹੀ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਉਹ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਿਲ ਨਹੀਂ ਆ। ਉਹਨਾਂ ਦਾ ਨਾਂ ਕਾਫੀ ਆ ਰਿਹਾ ਸੀ ਪਰ ਉਹ ਸ਼ਾਮਿਲ ਨਹੀਂ ਆ, ਬਾਕੀ ਨਾਂ ਜਿਹੜੇ ਉਹ ਹੋਣਗੇ। ਜਿਹੜੇ ਕੰਟੈਸਟੈਂਟ ਨੇ, ਇਹਨਾਂ ਨੇ ਜਨਵਰੀ 23 ਤੱਕ ਡਿਕਲੇਅਰ ਕਰ ਦੇਣਾ। ਆਹ ਥੋੜ੍ਹੇ ਦਿਨ ਰਹਿ ਗਏ ਇਹਦੇ ਵਿੱਚ, ਜਨਵਰੀ 23 ਨੂੰ ਡਿਕਲੇਅਰ ਹੋ ਜਾਣਗੇ ਤੇ ਇਹਨਾਂ ਨੂੰ ਫਿਰ ਜਿਹੜੀ ਐਂਟਰੈਂਸ ਫੀਸ ਹੁੰਦੀ ਹੈ, 3.5 ਲੱਖ ਡਾਲਰ ਦੇਣਾ ਪੈਣਾ। 3.5 ਲੱਖ ਡਾਲਰ ਜ਼ਿਆਦਾ ਆ ਜੇ ਇਹਨੂੰ ਪਹਿਲੇ ਹਿਸਾਬ ਨਾਲ ਦੇਖਿਆ ਜਾਵੇ। ਪਹਿਲੀ ਜਿਹੜੀ ਲੀਡਰਸ਼ਿਪ ਰੇਸ ਹੋਈ ਸੀ, ਉਹ 'ਚ 75,000 ਡਾਲਰ ਸੀ ਸਿਰਫ। ਸੋ ਇਹ 3.5 ਲੱਖ ਡਾਲਰ ਉਹਨੂੰ ਕਦੋਂ ਫੰਡ ਰੇਜ਼ ਕਰਨਾ, ਕੀ ਕਰਦੇ ਆ ਉਹ, ਸਮਾਂ ਬਹੁਤ ਥੋੜ੍ਹਾ ਆ, ਉਹ ਇੱਕ ਇਸ਼ੂ ਆ। ਦੂਜਾ, ਜਿਹੜੇ ਜਸਟਿਨ ਟਰੂਡੋ, ਇਹਨਾਂ ਨੇ ਜਿਹੜਾ ਪ੍ਰੋਰੋਗੇਟ ਕਰ ਦਿੱਤਾ ਸੀ ਪਾਰਲੀਮੈਂਟ ਨੂੰ ਮਾਰਚ 24 ਤੱਕ। ਆਪਾਂ ਸਾਰੇ ਜਾਣਦੇ ਹਾਂ ਕਿ ਨਵਾਂ ਲੀਡਰ ਅਜੇ 24 ਤੱਕ ਪ੍ਰੋਰੋਗੇਟ ਕੀਤਾ ਆ, 24 ਤੱਕ ਨਹੀਂ ਹੋ ਸਕਦਾ ਕੁਝ ਪਾਰਲੀਮੈਂਟ ਦਾ ਸੈਸ਼ਨ, ਤੇ 9 ਮਾਰਚ ਨੂੰ ਲੀਡਰ ਨੂੰ ਚੁਣਦੇ ਆ ਤੇ ਇਹਦਾ ਮਤਲਬ ਸਮਾਂ ਬਹੁਤ ਥੋੜ੍ਹਾ ਆ, ਵਿਚਕਾਰ 2 ਹਫ਼ਤੇ ਆ ਸਿਰਫ ਕਿ ਔਰ 2 ਹਫ਼ਤੇ ਦੇ ਵਿੱਚ ਹਾਊਸ ਆਫ ਕਾਮਨਸ ਦੀ ਜਿਹੜੀ ਹੈਗੀ ਆ, ਉਹਦੇ ਤੋਂ ਉਹਦਾ ਉਹਨੂੰ ਸਾਹਮਣਾ ਕਰਨਾ ਪੈਣਾ। ਓਬਵੀਅਸਲੀ ਲੱਗਦਾ ਜੋ ਹੁਣ ਤੱਕ ਇਹ ਆ ਕਿ ਇਲੈਕਸ਼ਨ ਹੋਊਗੀ, ਨਵੇਂ ਲੀਡਰ ਜਿਹੜੇ ਆ ਉਹ ਜਨਰਲ ਇਲੈਕਸ਼ਨ ਉਹਨਾਂ ਨੂੰ ਜਿੱਦਣ ਉਹ ਬਣਦੇ ਆ, ਉਹਦੇ ਨਾਲ ਹੀ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ, ਉਹਦਾ ਟਾਈਮ ਬਹੁਤ ਥੋੜ੍ਹਾ ਆ। ਵੋਟਰ ਇੱਥੇ ਇਹ ਆ ਕਿ ਹੁਣ ਕੌਣ ਇਹਨੂੰ ਕਰ ਸਕਦਾ ਆ। ਇਹਦੇ ਵਿੱਚ ਜਿਹੜੀ ਫੋਰਨ ਇੰਟਰਫੀਰੈਂਸ ਇੱਕ ਬਹੁਤ ਵੱਡਾ ਮੁੱਦਾ ਬਣਿਆ ਆ ਇੱਥੇ ਵੀ ਲਿਬਰਲ ਵੋਟਰ ਜਿਹੜੇ ਆ, ਉਹਦੇ ਲਈ ਹੁਣ ਇਹਨਾਂ ਨੇ ਕਰ ਦਿੱਤਾ ਕਿ ਜਿਹੜਾ ਉਹ ਸਿਟੀਜ਼ਨ ਹੋਣਾ ਬਹੁਤ ਜ਼ਰੂਰੀ ਆ ਇੱਥੇ। ਲਿਬਰਲ ਵੋਟਰਸ ਜਿਹੜਾ ਆ, ਜਿਹੜਾ ਲਿਬਰਲ ਇਹ ਲੀਡਰਸ਼ਿਪ ਦੇ ਵਿੱਚ ਹੁਣ ਜਿਵੇਂ ਪੰਜ ਨਾਂ ਹੋਣਗੇ ਕਿ ਤੁਸੀਂ ਕਿਹਨੂੰ ਵੋਟ ਪਾਉਣੀ ਆ। ਪਹਿਲੀ ਗੱਲ ਤਾਂ ਤੁਸੀਂ ਲਿਬਰਲ ਪਾਰਟੀ ਨਾਲ ਸੰਬੰਧ ਹੋਣਾ ਚਾਹੀਦਾ ਤੁਹਾਡਾ, ਤੁਸੀਂ ਕੈਨੇਡੀਅਨ ਸਿਟੀਜ਼ਨ ਹੋਣੇ ਚਾਹੀਦੇ ਆ, ਜਾਂ ਜਿਹੜੇ ਪਰਮਾਨੈਂਟ ਰੈਜ਼ੀਡੈਂਟ ਹੋਣ, ਸਿਟੀਜ਼ਨ ਹੋਣ ਜਾਂ ਜਿਹੜਾ ਆਹ ਇੰਡੀਅਨ ਐਕਟ ਦੇ ਤਹਿਤ ਉਹਦਾ ਕੋਈ ਸਟੇਟਸ ਹੋਵੇ। 14 ਸਾਲ ਤੁਹਾਡੀ ਘੱਟੋ ਘੱਟ ਉਮਰ ਚਾਹੀਦੀ ਆ ਤੇ ਕਿਸੇ ਜਿਹੜਾ ਦੂਜੀ ਫੈਡਰਲ ਪੋਲੀਟੀਕਲ ਪਾਰਟੀ ਦਾ ਉਹ ਮੈਂਬਰ ਨਹੀਂ ਚਾਹੀਦਾ। ਇਸ ਕਰਕੇ ਉਹ ਵੋਟ ਪਾ ਸਕਦੇ ਆ। ਉਹ ਵੋਟਾਂ ਪਾਉਣਗੇ, ਮੰਨ ਲਓ ਤੁਸੀਂ ਕਿਹਨੂੰ ਵੋਟ ਪਾਉਂਦੇ ਆ, ਉਹ ਫਿਰ ਉਹਨਾਂ ਵੋਟਾਂ ਦੇ ਹਿਸਾਬ ਨਾਲ ਇੱਥੇ ਹਲਕੇ 'ਚ, ਮੰਨ ਲਓ ਸਰੀ 'ਚ ਵੋਟਾਂ ਪੈਣਗੀਆਂ, ਸਾਰੇ ਦੇਸ਼ 'ਚ ਹੀ ਵੋਟਾਂ ਪੈਣਗੀਆਂ। ਉਹ ਲਿਬਰਲ ਪਾਰਟੀ ਦੇ ਜਿਹੜੇ ਮੈਂਬਰ ਨੇ, ਜੇ ਤੁਸੀਂ ਲਿਬਰਲ ਪਾਰਟੀ ਨੂੰ ਵੋਟ ਪਾਉਂਦੇ, ਤੁਸੀਂ ਮੈਂਬਰ ਹੋ, ਸਿਟੀਜ਼ਨ ਹੋ, PR ਹੋ, ਉਹ ਬਾਅਦ ਦੀ ਗੱਲ ਆ, 14 ਸਾਲ ਤੋਂ ਜ਼ਿਆਦਾ ਉਮਰ ਆ, ਫਿਰ ਉਹ ਵੋਟਾਂ ਜਿਹੜੀਆਂ ਉਹਦੇ ਹਿਸਾਬ ਨਾਲ ਇੱਥੋਂ ਡੈਲੀਗੇਟ ਜਾਣਗੇ। ਫੋਰਨ ਇੰਟਰਫੀਰੈਂਸ ਦਾ ਵੱਡਾ ਮਾਮਲਾ ਆ ਕਿ ਬਾਹਰੋਂ ਕੋਈ ਦੇਸ਼ ਵੀ ਇਦਾਂ ਕਰ ਸਕਦਾ। ਇਸ ਕਰਕੇ ਉਹਨਾਂ ਨੇ ਜਿਹੜੀ ਇਹਦੀ ਪੂਰੇ ਪ੍ਰੋਸੈਸ ਦੀ ਇੰਟੈਗ੍ਰਿਟੀ ਨੂੰ ਦੇਖਣ ਦੇ ਲਈ ਇਹਨੂੰ ਸਟ੍ਰਿਕਟ ਕਰਤਾ ਕਾਫੀ। ਹੁਣ ਮੈਂਬਰ ਪਾਰਲੀਮੈਂਟ ਚੰਦਰਾ ਆਰੀਆ, ਸਾਬਕਾ ਮੈਂਬਰ ਪਾਰਲੀਮੈਂਟ ਫਰੈਂਕ ਮਿਲਸ, ਉਹਨਾਂ ਨੇ ਅਨਾਉਂਸ ਕਰ ਦਿੱਤੀਆਂ ਕਿ ਅਸੀਂ ਰਨ ਕਰ ਰਹੇ ਹਾਂ, ਆਪਣੀ ਇੰਟੈਂਸ਼ਨ ਉਹਨਾਂ ਨੇ ਦੱਸ ਦਿੱਤੀ ਆ। ਸੋ ਇਹਦੇ ਵਿੱਚ ਮਲੀਨਾ ਜੋਲੀ ਜਿਹੜੀ ਮਿਨਿਸਟਰ ਸੀ, ਕੈਬਨਿਟ ਮਿਨਿਸਟਰ, ਉਹਨਾਂ ਨੂੰ ਅੱਜ ਖਾਰਜ ਕਰ ਦਿਓ, ਕਿਉਂਕਿ ਉਹਨਾਂ ਨੇ ਕਿਹਾ ਵੀ ਮੈਂ ਨਹੀਂ ਲੜਨੀ ਇਹ ਇਲੈਕਸ਼ਨ। ਤੇ ਜਿਹੜੇ ਕੁਝ ਹੋਰ ਨਾਂ ਨੇ ਉਹ ਐਸੇ ਤਰ੍ਹਾਂ ਫਰੈਂਸੀਆ ਫਿਲਿਪ ਸ਼ੈਂਪੇ, ਜੋਨਾਥਨ ਜਿਹੜੇ ਵਿਲਕਿਨਸਨ ਤੇ ਕੁਝ ਜਿਹੜੇ ਹੋਰ ਨਾਂ ਨੇ ਇਹਦੇ ਵਿੱਚ ਸਟੀਵਨ ਮੈਕਨਨ, ਜਿਹੜੀ ਕ੍ਰਿਸਟੀ ਕਲਾਰਕ, ਇਹ ਕੁਛ ਕ੍ਰਿਸਟੀਆ ਫਰੀਲੈਂਡ, ਮਾਰਕ ਕਾਰਨੇ ਜਿਹੜਾ ਸਭ ਤੋਂ ਵੱਧ ਚਰਚਾ ਦੇ ਵਿੱਚ ਨਾਂ ਆ, ਇਹ ਕੁਛ ਕੁ ਨਾਂ ਨੇ ਜਿਹੜੇ ਚਰਚਾ ਦੇ ਵਿੱਚ ਨੇ। ਹੁਣ ਜਿਹੜਾ ਇਹ ਸਾਰੇ ਕੁਛ ਦੇ ਵਿੱਚ ਆ, ਇੱਥੇ ਕੋਈ ਰਿਕੁਆਇਰਮੈਂਟ ਨਹੀਂ ਆ ਕਿ ਸਿਟਿੰਗ ਮਿਨਿਸਟਰ ਨੂੰ ਆਪਣਾ ਇਹ ਰਨ ਕਰਨ ਦੇ ਲਈ ਉਹ ਸੀਟ ਉੱਥੋਂ ਵਕੇਟ ਕਰਨੀ ਪਊਗੀ। ਸੋ ਉਹ ਕੈਬਨਿਟ ਪੋਜੀਸ਼ਨ ਜਿਹੜੀ ਹੋਲਡ ਕੀਤੀ ਜਾ ਸਕਦੀ ਹੈ, ਉਹ ਐਡੀਸ਼ਨਲ ਚੈਲੰਜ ਹੋਊਗਾ। ਦੂਜਾ ਜਿਹੜੀ ਇਸ ਵੇਲੇ ਕਿਉਂਕਿ ਰੇਸ ਜਿਹੜੀ ਹੈਗੀ ਆ ਥੋੜ੍ਹੀ ਜਿਹੀਆਂ ਖਾਸ ਹਾਲਤਾਂ ਦੇ ਵਿੱਚ ਹੋ ਰਹੀ ਆ, ਆਮ ਹਾਲਤਾਂ 'ਚ ਨਹੀਂ ਹੋ ਰਹੀ। ਖਾਸ ਹਾਲਤਾਂ 'ਚ ਇਹ ਆ ਬਈ ਇਹ ਪਹਿਲਾਂ ਕਦੇ ਇੱਦਾਂ ਹੁੰਦਾ ਨਹੀਂ ਵੀ ਕੋਈ ਬੰਦਾ ਮਤਲਬ ਪ੍ਰਧਾਨ ਮੰਤਰੀ ਹੋਵੇ ਤੇ ਉਹਨੂੰ ਲੀਡਰਸ਼ਿਪ ਰੇਸ ਉਸੇ ਦੀ ਕਰਾਈ ਜਾਵੇ। ਇੱਕ ਪਹਿਲੀ ਗੱਲ ਤਾਂ ਹੈਗੀ ਪਾਰਟੀ ਦੀ ਵੈਸੇ ਮਾੜੀ ਹਾਲਤ ਆ। ਦੂਜੀ ਗੱਲ ਆ, ਜਿਹੜਾ ਹੀ ਲੀਡਰ ਬਣ ਗਿਆ ਉਹਨੂੰ ਲੀਡਰਸ਼ਿਪ ਦੇ ਨਾਲ ਹੀ ਮੂਹਰੇ ਨੋ ਕੌਨਫੀਡੈਂਸ ਮੋਸ਼ਨ ਪਿਆ, ਨਾਲ ਹੀ ਉਹਦੇ ਇਲੈਕਸ਼ਨ ਪਈ ਆ। ਸੋ ਇਹ ਸਾਰਾ ਕੁਝ ਬਹੁਤ ਤੇਜ਼ੀ ਦੇ ਨਾਲ ਹੋਣਾ ਤੇ ਫੰਡ ਰੇਜ਼ ਕਰਨਾ, ਸਪੋਰਟ ਲੈਣੀ ਜਾਂ ਲੀਡਰਸ਼ਿਪ ਪੋਟੈਂਸ਼ੀਅਲ ਉਹਨੂੰ ਡੈਮੋਸਟ੍ਰੇਟ ਕਰਨਾ, ਇਹ ਇੱਕ ਵੱਡਾ ਮਸਲਾ ਆ। ਸੋ ਹੁਣ ਇਹ ਕੀ ਕਰਦੇ ਆ, ਜਿਹੜੀ ਪ੍ਰੈਸ ਰਿਲੀਜ਼ ਇਹਨਾਂ ਨੇ ਕੀਤੀ ਆ ਉਹਦੇ ਵਿੱਚ ਜਿਹੜੀ ਜਾਣਕਾਰੀ ਆਈ ਆ ਕਿ 9 ਮਾਰਚ ਨੂੰ ਇਹ ਅਨਾਉਂਸ ਕਰ ਦੇਣਗੇ, ਉਦੋਂ ਤੱਕ ਸਾਰਾ ਪ੍ਰੋਸੈਸ ਹੋ ਜਾਊਗਾ, ਸਮਾਂ ਵਿੱਚ ਹੈਗਾ ਆ।
ਇਹ ਦੇਖਣ ਵਾਲੀ ਗੱਲ ਇਹ ਆ ਕਿ ਹੁਣ ਲੋਕ ਜਿਹੜੇ ਨੇ ਉਹ ਜਸਟਿਨ ਟਰੂਡੋ ਦੇ ਬਾਰੇ ਜਦੋਂ ਵੀ ਗੱਲ ਕਰਦੇ ਆ ਕਿ ਇਹਨਾਂ ਨੇ ਪਾਰਟੀ ਨੂੰ ਥੱਲੇ ਲੈ ਆਂਦਾ, ਜਾਂ ਇਹਨੂੰ ਸਾਲ ਪਹਿਲਾਂ ਛੱਡ ਦੇਣੀ ਚਾਹੀਦੀ ਸੀ। ਸਾਲ ਪਹਿਲਾਂ ਦਾ ਰੌਲਾ ਪੈਂਦਾ ਜਸਟਿਨ ਟਰੂਡੋ ਬਾਰੇ ਵੀ ਪਾਸੇ ਹਟ ਜਾਣ। ਲਿਬਰਲ ਪਾਰਟੀ ਜਸਟਿਨ ਟਰੂਡੋ ਦੇ ਆਉਣ ਤੋਂ ਪਹਿਲਾਂ ਮਾੜੀ ਹਾਲਤ 'ਚ ਸੀ। ਇਹਨਾਂ ਕੋਲ 34 ਸੀਟਾਂ ਸੀ ਸ਼ਾਇਦ ਜਦੋਂ ਜਸਟਿਨ ਟਰੂਡੋ ਪਾਰਟੀ ਦੇ ਲੀਡਰ ਬਣਦੇ ਆ। ਪਹਿਲੇ ਨੰਬਰ ਤੇ BC conservative ਸੀ ਉਸ ਵੇਲੇ, ਦੂਜੇ ਨੰਬਰ ਦੇ ਉੱਤੇ NDP ਸੀ, ਤੀਜੇ ਨੰਬਰ ਦੇ ਉੱਤੇ ਇਹ ਸੀ ਜਿਹੜੀ ਲਿਬਰਲ, ਮਾਫੀ ਚਾਹੁੰਦੇ BC ਨਹੀਂ, ਪਹਿਲੇ ਨੰਬਰ ਦੇ ਉੱਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ, ਦੂਜੇ ਨੰਬਰ ਦੇ ਉੱਤੇ NDP ਸੀ, ਤੀਜੇ ਨੰਬਰ ਦੇ ਉੱਤੇ ਜਿਹੜੀ ਇਹ ਲਿਬਰਲ ਪਾਰਟੀ ਆਫ ਕੈਨੇਡਾ ਸੀ। ਪਰ ਜਦੋਂ ਜਸਟਿਨ ਟਰੂਡੋ ਲੀਡਰ ਬਣਦੇ ਆ ਪਾਰਟੀ ਦੇ, ਉਹ 35 ਤੋਂ 182 ਹੋ ਜਾਂਦੀਆਂ ਸੀਟਾਂ, ਪ੍ਰਧਾਨ ਮੰਤਰੀ ਬਣਦੇ ਆ। ਸੋ ਇਹਨਾਂ ਤੋਂ ਪਹਿਲਾਂ ਇਹਨਾਂ ਨੂੰ ਇਸ ਗੱਲ ਕਰਕੇ ਵੀ ਜਾਣਿਆ ਜਾਊਗਾ ਕਿ ਜਦੋਂ ਇਹ ਗਏ ਆ ਪਾਰਟੀ ਦੀ ਹਾਲਤ ਮਾੜੀ ਹੋ ਗਈ ਸੀ। ਹੋ ਸਕਦਾ ਸੀਟਾਂ ਐਤਕੀ ਵੀ 35 ਕੀ ਆਉਣ ਇਹਨਾਂ ਨੂੰ ਜਾਂ 50 ਆਉਣ, ਜਿਹੜੇ ਪੋਲ ਦੱਸ ਰਹੇ ਆ। ਸੋ ਜਿੱਥੇ ਇਹ ਛੱਡ ਕੇ ਗਏ ਸੀ ਇੱਕ ਤਰੀਕੇ ਦੇ ਨਾਲ, ਜਿੱਥੋਂ ਇਹਨਾਂ ਨੇ ਚੱਕਿਆ ਸੀ ਪਾਰਟੀ ਨੂੰ, ਜਾਣ ਲੱਗੇ ਪਾਰਟੀ ਫੇਰ ਉੱਥੇ ਹੀ ਆ। ਵਿੱਚ ਵਾਲਾ ਸਮਾਂ ਪਾਰਟੀ ਦਾ ਬਹੁਤ ਚੰਗਾ ਸੀ। 19 ਦੇ ਇਲੈਕਸ਼ਨ ਦੇ ਵਿੱਚ ਨਹੀਂ ਮੈਜੋਰਟੀ ਮਿਲੀ, ਕੋਈ ਗੱਲ ਨਹੀਂ, ਪਰ ਫਿਰ ਵੀ ਸਰਕਾਰ ਚੱਲੀ ਆ। 2 ਸਾਲ ਬਾਅਦ ਫਿਰ ਇਹਨਾਂ ਨੇ ਦੇਖਿਆ ਵੀ ਸ਼ਾਇਦ ਹੁਣ ਲੋਕ ਹੱਕ 'ਚ ਹੋ ਜਾਣ, ਲੋਕ ਨਹੀਂ ਹੋਏ ਹੱਕ 'ਚ। NDP ਦੇ ਨਾਲ ਫਿਰ ਵੀ ਇਹਨਾਂ ਨੇ ਸਰਕਾਰ ਚਲਾਈ ਆ। ਜਸਟਿਨ ਟਰੂਡੋ ਦਾ ਰੋਲ ਬਹੁਤ ਵੱਡਾ ਆ ਇੱਕ ਲੀਡਰ ਵੀ। ਔਰ ਜਦੋਂ ਇਹਨਾਂ ਨੇ ਪਾਰਟੀ ਲੀਡਰ ਬਣਨਾ ਸੀ ਜਾਂ ਇਹ ਪਾਰਟੀ ਲੀਡਰ ਲਿਬਰਲ ਪਾਰਟੀ ਦੇ ਲੀਡਰ ਬਣ ਕੇ ਵਿਰੋਧੀ ਉਹਦੇ ਆਉਂਦੇ ਸੀ ਇਲੈਕਸ਼ਨ ਦੇ ਵਿੱਚ, ਤਾਂ ਉਦੋਂ ਇਹ ਸੀਗਾ ਕਿ ਇਹਨਾਂ ਨੇ ਕੀ ਕਰਨਾ ਹਨਾ, ਲਾਈਟ ਵੇਟ ਕਿੰਨਾ ਕੁਛ ਇਹਨਾਂ ਨੂੰ ਮਤਲਬ ਕਿਹਾ ਗਿਆ ਕਿ ਇਹ ਹੈ ਹੀ ਨਹੀਂ ਤਿਆਰ, ਇਹਨਾਂ ਨੇ ਕੁਛ ਕਰਨਾ ਹੀ ਨਹੀਂ। ਪਰ ਉਹਨਾਂ ਨੇ ਆਪਣੀ ਉਹਨਾਂ ਲੀਡਰਸ਼ਿਪ ਸਕਿੱਲਸ ਦੇ ਨਾਲ ਪਾਰਟੀ ਨੂੰ ਉਹਨਾਂ 30-35 ਸੀਟਾਂ ਤੋਂ ਚੱਕ ਕੇ ਮੈਜੋਰਿਟੀ ਦੇ ਵਿੱਚ ਸਰਕਾਰ ਬਣਾਈ ਔਰ ਇੰਨੇ ਸਾਲ ਸਰਕਾਰ ਚੱਲੀ ਵੀ। ਉਹਨਾਂ ਦੀਆਂ ਨੀਤੀਆਂ ਵੀ ਵੱਖਰੀਆਂ ਸੀਗੀਆਂ, ਇਮੀਗ੍ਰੇਸ਼ਨ ਦੇ ਉੱਤੇ ਕਈ ਕੁਛ ਹੋਇਆ, ਪਰ ਇੰਨੇ ਕੁ ਸਾਲਾਂ ਬਾਅਦ, 10 ਕੁ ਸਾਲਾਂ ਬਾਅਦ ਲੋਕ ਵੈਸੇ ਵੀ ਪਾਰਟੀ ਤੋਂ ਜਿਹੜਾ ਉਹਨਾਂ ਜਿਹੜੀ ਅੱਕ ਜਾਂਦੇ ਕਹਿ ਲਓ ਜਾਂ ਲੋਕ ਬਦਲ ਚਾਹੁੰਦੇ ਆ ਉਸੇ ਸਿਲਸਿਲੇ ਦੇ ਵਿੱਚ। ਪਰ ਹੁਣ ਅਗਲਾ ਲੀਡਰ ਕੌਣ ਆਉਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਦੋਸਤੋ ਇੱਕ ਖਬਰ ਹੈਗੀ ਆ ਕਲੋਨੇ ਤੋਂ, BC ਤੋਂ। ਇੱਥੇ ਇਹਨਾਂ ਨੇ ਇੱਕ ਕਾਰ ਜਿਹੜੀ ਚੋਰੀ ਕੀਤੀ ਸੀ ਉਹ ਪੁਲਿਸ ਨੇ ਲੱਭੀ ਆ। ਕਾਰਾਂ ਲੱਭ ਲੈਂਦੀ ਪੁਲਿਸ ਆਮ ਤੌਰ ਦੇ ਉੱਤੇ, ਬਹੁਤ ਵਾਰੀ ਖਬਰਾਂ ਆਉਂਦੀਆਂ, ਪਰ ਇਸ ਕਾਰ ਦੇ ਵਿੱਚ ਡਰੱਗ ਸੀਗੀ ਤੇ ਖਾਸ ਗੱਲ ਜਿਹੜੀ ਕਾਰ ਦੇ ਵਿੱਚ ਇੱਕ ਕੀ ਪ੍ਰੋਗਰਾਮਿੰਗ ਕਿੱਟ ਲੱਭੀ ਹੈ ਇਹਨਾਂ ਨੂੰ, ਜਿਹੜੇ ਇਨਵੈਸਟੀਗੇਟਰ ਕਹਿੰਦੇ ਆ ਕਿ ਇਹਨੂੰ ਜਿਹੜੀ ਵਰਚੁਅਲੀ ਕਿਸੇ ਵੀ ਵਹੀਕਲ ਨੂੰ ਕੀ ਫੌਬ ਦੇ ਜ਼ਰੀਏ ਚੋਰੀ ਕੀਤਾ ਜਾ ਸਕਦਾ। ਸੋ ਜਿਹੜੀ ਕਲੋਨਾ RCMP ਆ, ਉਹਨਾਂ ਦੇ ਆਫੀਸਰਸ ਪੈਟਰੋਲ ਕਰ ਰਹੇ ਸੀ ਇੱਥੇ ਬਰਨਟ ਐਵਨਿਊ ਦੇ ਉੱਤੇ 9:30 ਵਜੇ ਸਵੇਰੇ, ਜਦੋਂ ਉਹਨਾਂ ਨੇ ਦੇਖਿਆ ਕਿ ਇੱਕ ਕਾਰ ਪਾਰਕ ਕੀਤੀ ਹੈ ਤੇ ਲਾਇਸੈਂਸ ਪਲੇਟ ਉਹਦੀ ਸੀਗੀ ਜਿਹੜੀ ਮਤਲਬ ਉਹ ਚੋਰੀ ਦੀ ਕਾਰ ਸੀਗੀ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ। ਪੁਲਿਸ ਗਈ, ਇਹ 2022 ਦੀ ਹੋਂਡਾ ਸਿਵਿਕ ਸੀ ਗ੍ਰੇ ਰੰਗ ਦੀ, ਤੇ ਉਹਨਾਂ ਨੇ ਜਿਹੜਾ ਇੱਕ ਉਹਦੇ ਵਿੱਚ ਅਕੂਪੈਂਟ ਸੀ, ਕੋਈ ਬੰਦਾ ਬੈਠਾ ਸੀ, ਉਹਨੂੰ ਉਹਨਾਂ ਨੇ ਅਰੈਸਟ ਕਰ ਲਿਆ ਤੇ RCMP ਕਹਿੰਦੀ ਕਿ ਇਹ ਲੋਕਲ ਪੁਲਿਸ ਨੂੰ, ਨੋਨ ਟੂ ਪੁਲਿਸ ਸੀ, ਪੁਲਿਸ ਕੋਲ ਇਹਦਾ ਰਿਕਾਰਡ ਪਹਿਲਾਂ ਹੈਗਾ ਆ। ਇਹ ਕਾਰ 1300 ਬਲਾਕ ਆਫ ਰਿਚਟਰ ਸਟਰੀਟ, ਉੱਥੋਂ 31 ਦਸੰਬਰ ਨੂੰ ਆ ਪਿਛਲੇ ਸਾਲ ਚੋਰੀ ਹੋਈ ਸੀ। ਉਹ ਤੋਂ ਬਾਅਦ ਜਦੋਂ ਫਿਰ ਕਾਰ ਦੀ ਉਹਨਾਂ ਨੇ ਸਰਚ ਕੀਤੀ, ਉਹਦੇ ਵਿੱਚੋਂ ਡਰੱਗਸ ਜਿਹੜੀਆਂ ਮਿਲੀਆਂ, ਸਟਰੀਟ ਲੈਵਲ ਟ੍ਰੈਫਿਕਿੰਗ ਜਿਹੜੀ ਹੁੰਦੀ ਉਸ ਪੱਧਰ ਦੇ ਉੱਤੇ, ਤੇ ਕੀ ਫੌਬ ਪ੍ਰੋਗਰਾਮਿੰਗ ਕਿੱਟ ਜਿਹੜੀ ਖਾਸ ਗੱਲ ਇਹਦੇ ਵਿੱਚ ਹੈਗੀ ਆ, ਇਹ ਉਹਨਾਂ ਨੂੰ ਇਹਦੇ ਵਿੱਚੋਂ ਮਿਲੀ ਆ। ਇਹ ਜਿਹੜੀਆਂ ਕਿੱਟਸ ਹੁੰਦੀਆਂ ਨਾ, ਕੀ ਫੌਬਿੰਗ ਕਿੱਟ ਮਹਿੰਗੀ ਬਹੁਤ ਹੁੰਦੀ ਆ ਤੇ ਆਟੋ ਡੀਲਰ ਯੂਜ਼ ਕਰਦੇ ਆ ਜਾਂ ਮਕੈਨਿਕਸ ਯੂਜ਼ ਕਰਦੇ ਆ ਕੀ ਫੌਬ ਵਹੀਕਲਸ ਦੇ ਲਈ। ਮਤਲਬ ਤੁਹਾਡੀ ਕਾਰ ਦੀ ਚਾਬੀ ਗੁਆਚ ਗਈ ਆ, ਉਹ ਚਾਬੀ ਦੂਜੀ ਕਿੱਦਾਂ ਬਣੂਗੀ? ਉਹ ਉਹਦੇ ਨਾਲ ਬਣਨੀ ਆ ਤੇ ਉਹ ਇੰਨੀ ਸਸਤੀ ਨਹੀਂ ਹੁੰਦੀ ਵੀ ਹਰੇਕ ਹੀ ਲੈ ਲੇ, ਉਹ ਮਹਿੰਗੀ ਹੁੰਦੀ ਆ। ਜਿਹੜੇ ਮਕੈਨਿਕਸ ਆ ਜਾਂ ਜਿਹੜੇ ਕਾਰਾਂ ਦੇ ਡੀਲਰ ਆ, ਉਹਨਾਂ ਦੇ ਕੋਲ ਇਹ ਹੁੰਦੀ ਆ, ਪਰ ਇੱਥੇ ਇਹ ਗਲਤ ਬੰਦਿਆਂ ਦੇ ਹੱਥ ਵਿੱਚ ਸੀਗੀ। ਹੁਣ ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਚੋਰ ਆ, ਉਹ ਵਰਚੁਅਲੀ ਕਾਰ ਨੂੰ ਚੋਰੀ ਕਰ ਸਕਦਾ, ਕਿਉਂਕਿ ਉਹਦੇ ਕੋਲੇ ਚਾਬੀ ਜਿਹੜੀ ਹੋਰ ਆ ਜਾਂਦੀ ਆ ਤੇ ਉਹ ਚਾਬੀ ਨਕਲੀ ਬਣਾ ਸਕਦਾ ਤੇ ਉਹਦੇ ਨਾਲ ਇਹ ਜਿਹੜੀ ਆ ਹੋ ਸਕਦਾ। ਸੋ ਇਨਵੈਸਟੀਗੇਸ਼ਨ ਦੇ ਵਿੱਚ ਇਹ ਕਿੱਟ ਜਿਹੜੀ ਸੀਗੀ, ਇਹਦੀ ਫੋਟੋ ਵੀ ਉਹਨਾਂ ਨੇ ਰਿਲੀਜ਼ ਕੀਤੀ ਹੈ ਤੇ ਜਿਹੜੀ ਪਬਲਿਕ ਉਹਨੂੰ ਦੱਸਿਆ ਵੀ ਹੈ ਕਿ ਕਿੱਦਾਂ ਆਇਡੈਂਟੀਫਾਈ ਕਰਨਾ ਹੈ। ਜਿਹੜੇ ਸਸਪੈਕਟ ਸੀਗੇ, ਉਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚੋਂ ਜਿਹੜਾ ਉਹਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਜਾਂਚ ਪੜਤਾਲ ਅੱਗੇ ਚੱਲ ਰਹੀ ਹੈ ਤੇ ਪੁਲਿਸ ਇਹਦੇ ਬਾਰੇ ਜਾਣਨਾ ਚਾਹੁੰਦੀ ਹੈ ਕਿ ਜੇ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੋਵੇ ਇਹਦੇ ਬਾਰੇ ਤਾਂ ਕਲੋਨਾ ਆਰਸੀਐਮਪੀ ਨਾਲ 250 762 3300, 250 762 3300, ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਆ। ਤੇ ਇਹ ਜਿਹੜੀਆਂ ਬਹੁਤ ਸਾਰੀਆਂ ਕਾਰਾਂ ਚੋਰੀ ਦਾ ਇੱਕ ਰਹੱਸ ਵੀ ਖੁੱਲ੍ਹਦਾ ਆ ਕਿ ਇਹਨਾਂ ਕੀ ਫੌਬ ਜਿਹੜੇ ਮਸ਼ੀਨਸ ਨੇ, ਇਹਨਾਂ ਦੇ ਨਾਲ ਕਾਰਾਂ ਚੋਰੀ ਹੁੰਦੀਆਂ। ਅਗਲੀ ਦੋਸਤੋ, ਇਲੈਕਸ਼ਨ ਦਾ ਚੈਲੰਜ ਸਰੀ ਗਿਲਫਰਡ ਦੇ ਵਿੱਚ ਸਾਬਕਾ BC conservative candidate, ਜਿਹੜੇ ਸਾਬਕਾ ਨਹੀਂ, ਜਿਹੜੇ BC conservative ਦੇ ਕੈਂਡੀਡੇਟ ਸੀਗੇ ਇੱਥੇ, ਸੋ ਹੋਨਵੀਰ ਸਿੰਘ ਰੰਧਾਵਾ, ਉਹਨਾਂ ਨੇ ਪਟੀਸ਼ਨ ਕੀਤੀ BC supreme court ਦੇ ਵਿੱਚ ਕਿ ਜਿਹੜੇ ਰਿਜ਼ਲਟ ਨੇ ਇਹਨੂੰ ਇਨਵੈਲੀਡੇਟ ਕਰ ਦਿਓ, 2024 ਦੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਵੀ ਨਤੀਜਿਆਂ ਨੂੰ ਮੰਨੋ ਨਾ। ਕੁਝ ਚਰਚਾਵਾਂ ਤੇ ਇਹ ਵੀ ਚੱਲ ਰਹੀਆਂ ਵੀ ਕੀ ਸਰਕਾਰ ਬਦਲ ਜੂਗੀ ਹੁਣ ਜਾਂ ਵੋਟਾਂ ਦੁਬਾਰਾ ਪੈਣਗੀਆਂ। ਮਾਹਰ ਕਹਿੰਦੇ ਵੀ ਐਡੀ ਗੱਲ ਨਹੀਂ ਹੋਣ ਲੱਗੀ, ਵੋਟਾਂ ਨਹੀਂ ਦੁਬਾਰਾ ਪੈਂਦੀਆਂ, ਕਿਉਂਕਿ ਸਾਰਾ ਕੁਝ ਉੱਥੇ ਹੋ ਚੁੱਕਾ। ਜਿਹੜਾ ਜੁਡੀਸ਼ੀਅਲ ਰੀਕਾਊਂਟ ਹੋਣਾ ਸੀ, ਉਹ ਵੀ ਹੋ ਗਿਆ। ਉਹ ਸਾਰੇ ਤੋਂ ਬਾਅਦ ਨਤੀਜਾ ਕੱਢਿਆ ਤੇ ਫੇਰ ਹੀ ਹੁਣ, ਕਿਉਂਕਿ ਇੱਕ ਸੀਟ ਦਾ ਫਰਕ ਸੀ, ਇੱਕ ਸੀਟ ਦੇ ਉੱਤੇ ਸਿਰਫ 22 ਵੋਟਾਂ ਦਾ ਫਰਕ ਆ ਤੇ ਸਰਕਾਰ ਤੇ ਇੱਧਰ ਉੱਧਰ ਹੋ ਹੀ ਸਕਦੀ ਹੈ। ਹੁਣ ਇਹਦੇ ਵਿੱਚ ਜਿਹੜੀਆਂ ਜਾਂਚ ਪੜਤਾਲ ਵੀ ਚੱਲ ਰਹੀ ਹੈ, ਇਹਦੇ ਨਾਲ ਨਾਲ ਇਲੈਕਸ਼ਨ BC ਵੀ ਜਾਂਚ ਪੜਤਾਲ ਕਰ ਰਿਹਾ ਇਸ ਸਾਰੇ ਮਾਮਲੇ ਦੀ ਵੀ ਕਿਤੇ ਇੱਦਾਂ ਹੋਇਆ ਤਾਂ ਨਹੀਂ। ਤੇ ਦੂਜਾ ਇਹ ਆ ਵੀ ਇੱਕ ਵਾਰੀ ਫੇਰ ਅਨਸਰਟਨਟੀ, ਅਨਿਸ਼ਚਿਤਤਾ ਜਿਹੜੀ ਆ ਉਹ ਦੁਬਾਰਾ ਪੈਦਾ ਹੋ ਗਈ ਆ। ਜਿਹੜਾ BC NDP candidate Gary Begg, ਜਿਹੜੇ ਸਾਡੇ ਮਿਨਿਸਟਰ ਨੇ ਇਸ ਵੇਲੇ ਹੁਣ, 21 ਵੋਟਾਂ ਦੇ ਨਾਲ ਸੀਗੇ। ਜੁਡੀਸ਼ੀਅਲ ਰੀਕਾਊਂਟ ਹੋਇਆ, ਉਹਦੇ ਵਿੱਚ ਫਾਈਨਲਾਈਜ਼ ਹੋਇਆ ਜਿਹੜਾ 22 ਵੋਟਾਂ ਦਾ ਮਾਰਜਨ ਆ, NDP ਜਿੱਤ ਗਈ ਤੇ 47 ਸੀਟਾਂ ਦੀ ਮੈਜੋਰਟੀ ਇਹਨਾਂ ਦੀ ਉੱਥੇ ਅਸੈਂਬਲੀ ਦੇ ਵਿੱਚ ਬਣ ਗਈ। ਹੁਣ ਜਿਹੜੀਆਂ ਕੋਰਟ ਰੂਲਿੰਗ ਦੀਆਂ ਇੰਪਲੀਕੇਸ਼ਨਸ ਕੀ ਹੋ ਸਕਦੀਆਂ ਆ ਇਹ ਸਾਰੇ ਦੇ ਵਿੱਚ? ਜਿਹੜਾ ਜੇ ਕੋਰਟ ਕੰਜ਼ਰਵੇਟਿਵ ਦੇ ਸਾਈਡ ਹੁੰਦੀ ਆ ਤੇ ਜਿਹੜੀ ਇਲੈਕਸ਼ਨ ਜਿਹੜੀ ਆ ਉਹ ਦੁਬਾਰਾ ਸਰੀ ਗਿਲਫਰਡ ਦੇ ਵਿੱਚ ਹੋ ਸਕਦੀ ਹੈ, ਪਰ ਜਨਰਲ ਇਲੈਕਸ਼ਨ ਨਹੀਂ ਹੋ ਸਕਦੀ। ਮੰਨ ਲਓ ਸਾਰੇ ਦਾ ਸਾਰਾ ਫੈਸਲਾ ਹੋ ਜਾਵੇ, ਜੇ ਕੋਰਟ ਸਿੱਧੀ ਕੰਜ਼ਰਵੇਟਿਵ ਦੇ ਇਸ ਦੋਸ਼ ਦੇ ਤਹਿਤ ਇਹਨਾਂ ਦੇ ਹੱਕ ਦੇ ਵਿੱਚ ਆ ਜਾਵੇ ਵੀ ਠੀਕ ਆ, ਤਾਂ ਬਾਈ ਇਲੈਕਸ਼ਨ ਹੋ ਸਕਦੀ ਹੈ ਸਰੀ ਗਿਲਫਰਡ ਦੇ ਵਿੱਚ, ਪਰ ਜਨਰਲ ਇਲੈਕਸ਼ਨ ਨਹੀਂ ਟ੍ਰਿਗਰ ਹੋ ਸਕਦੀ। ਜੇ NDP ਇਹ ਸੀਟ ਲੂਜ਼ ਕਰ ਗਈ, ਮੰਨ ਲਓ ਸਾਰੇ ਆਪਾਂ ਅੰਦਾਜ਼ੇ ਲਾ ਕੇ ਦੇਖ ਲੈਂਦੇ ਵੀ ਇੱਥੇ ਦੁਬਾਰਾ ਵੋਟਾਂ ਪੈ ਗਈਆਂ, NDP ਇੱਥੋਂ ਹਾਰ ਗਈ, ਗੈਰੀ ਬੈਗ ਹਾਰ ਗਿਆ ਤੇ ਹੁਣ ਵੀ ਰੰਧਾਵਾ ਜਾਂ ਉਹਨਾਂ ਦੇ ਉਮੀਦਵਾਰ ਜਿੱਤ ਜਾਂਦੇ ਆ, ਇਹਦੇ ਨਾਲ ਮੈਜੋਰਿਟੀ ਜਾਂਦੀ ਲੱਗੂਗੀ ਉਹਨਾਂ ਦੀ ਤੇ ਫਿਰ ਕੌਨਫੀਡੈਂਸ ਦਾ ਕੁਐਸਚਨ ਆਊਗਾ ਤੇ 2017 ਦੀ ਜਿਹੜੀ ਪਾਵਰ ਸ਼ੇਅਰਿੰਗ ਪੈਕਟ ਆ ਫਿਰ ਹੋਊਗਾ BC NDP ਦੇ ਵਿੱਚ ਤੇ BC Greens ਦੇ ਵਿੱਚ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਜੇ ਹੋ ਜਾਂਦਾ ਤਾਂ ਹੁਣ ਉਹ ਇਲੈਕਸ਼ਨ ਦੀ ਜਿਹੜੀ ਕਾਸਟ ਆ ਤੇ ਇਹਦਾ ਇੰਪੈਕਟ ਆ, ਜਨਰਲ ਇਲੈਕਸ਼ਨ ਬਾਰੇ ਬਹੁਤ ਘੱਟ ਚਾਂਸ ਨੇ ਜਾਂ ਨਾ ਦੇ ਬਰਾਬਰ ਨੇ, ਕਿਉਂਕਿ ਕਾਸਟ ਬਹੁਤ ਹਾਈ ਆ। ਦੂਜਾ ਫਿਰ ਜਿਹੜੀ ਇਹ ਨਾਲ ਹੀ ਫੈਡਰਲ ਇਲੈਕਸ਼ਨ ਦੇ ਨਾਲ ਓਵਰਲੈਪਿੰਗ ਆ, ਜਿਹਦੇ ਨਾਲ ਜਿਹੜੀ ਲੌਜਿਸਟਿਕਲੀ ਪੋਲੀਟੀਕਲ ਚੈਲੰਜ ਆ ਜਾਊਗਾ। ਦੂਜਾ ਇਹ ਆ, ਜਿਹੜੇ ਮਾਹਰ ਦੱਸਦੇ ਆ ਕਿ ਇਹਦੇ ਇਸ ਕਰਕੇ ਵੀ ਸੰਭਾਵਨਾ ਹੈ ਨਹੀਂ ਇਸ ਗੱਲ ਦੀ, ਪੋਲੀਟੀਕਲ ਜਿਹੜੇ ਐਨਾਲਿਸਟ ਨੇ ਉਹ ਦੱਸਦੇ ਆ ਕਿ ਜਿਹੜੀ ਇਹਦੀ ਪਟੀਸ਼ਨ ਦੀ ਟਾਈਮਿੰਗ ਆ ਉਹਦੇ ਨਾਲ ਕੋਈ ਨਵੀਂ ਇਨਫੋਰਮੇਸ਼ਨ ਹੋਵੇ ਜਾਂ ਇਦਾਂ ਕਹਿ ਲਓ ਕਿ ਜਿਹੜੀ ਉਹਦਾ ਇਹ ਹੋ ਸਕਦਾ ਹੈ, ਪਰ ਵੱਡਾ ਜਿਹੜਾ ਟਰਸਟ ਇਸ਼ੂ ਆ ਇਹਦੇ ਵਿੱਚ ਕਿ ਜੇ ਕੰਜ਼ਰਵੇਟਿਵ ਇਹ ਮਤਲਬ ਕਲੇਮ ਜੋ ਕੁਝ ਕਰਦੇ ਆ ਉਹ ਨਹੀਂ ਹੁੰਦੇ, ਤਾਂ ਇਹਦੇ ਨਾਲ ਫਿਰ ਜਿਹੜਾ ਟਰਸਟ ਹੈਗਾ ਉਹਦਾ ਮਸਲਾ ਜਿਹੜਾ ਉਹ ਸਾਹਮਣੇ ਜ਼ਰੂਰ ਆ ਜਾਊਗਾ ਇਲੈਕਸ਼ਨ ਦੇ ਵਿੱਚ। ਤੇ ਜੇ ਮਤਲਬ ਕੋਰਟ ਪਟੀਸ਼ਨ ਰਿਜੈਕਟ ਕਰ ਦਿੰਦੀ ਆ ਤਾਂ ਸਾਰਾ ਕੁਝ ਉਸੇ ਤਰ੍ਹਾਂ ਚੱਲੀ ਜਾਊਗਾ। ਹੁਣ ਜਿਹੜੇ BC conservative ਆ, ਇਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਇੰਡੀਪੈਂਡੈਂਟ ਰਿਵਿਊ ਹੋਣਾ ਚਾਹੀਦਾ ਅੰਟਾਇਰ ਇਲੈਕਸ਼ਨ ਦਾ, 2024 ਦੀ ਪ੍ਰੋਵਿੰਸ਼ੀਅਲ ਇਲੈਕਸ਼ਨ ਜਿੰਨੀ ਹੋਈ ਆ, ਇਹਦਾ ਸਾਰੇ ਦਾ ਜਿਹੜਾ ਕਰਾਓ ਇੰਡੀਪੈਂਡੈਂਟ ਰਿਵਿਊ ਕਿਸੇ ਜੱਜ ਕੋਲੋਂ ਵੀ ਹੋਈਆਂ ਇਰਰੈਗੂਲਰਿਟੀਜ਼ ਇਸ ਤਰ੍ਹਾਂ ਦੀਆਂ। ਤੇ ਇਹ ਹੁਣ ਇਹ ਆਮ ਤੌਰ ਤੇ ਹੋ ਸਕਦਾ ਇਦਾਂ ਕੋਈ ਹੁੰਦਾ ਹੋਵੇ, ਇੱਕ ਬੰਦਾ ਦੋ ਵਾਰੀ ਵੋਟ ਪਾ ਗਿਆ ਜਾਂ ਨਾਨ ਸਿਟੀਜ਼ਨ ਵੋਟ ਪਾ ਗਿਆ, ਕੋਈ ਧਿਆਨ ਸ਼ਾਇਦ ਨਾ ਵੀ ਦਿੰਦਾ ਹੋਵੇ, ਪਰ ਇੱਥੇ ਰੌਲਾ 22 ਵੋਟਾਂ ਦਾ ਹੈ ਤੇ ਰੌਲਾ 22 ਵੋਟਾਂ ਦਾ ਨਹੀਂ, ਰੌਲਾ ਮੈਜੋਰਿਟੀ ਦਾ ਹੈ। ਸਰਕਾਰ ਬਣਦੀ ਆ 22 ਵੋਟਾਂ ਪਿੱਛੇ।
ਜਾਂ ਦੂਜੀ ਮਿਨੋਰਿਟੀ 'ਚ ਜਾਂਦੀ ਹੈ। ਸੋ ਇਹ ਜਿਹੜਾ ਮਾਰਜਨ ਆ ਇੱਥੇ, ਇਹ ਇਹਦੇ ਪਿੱਛੇ ਸਾਰਾ ਕੰਮ ਕਰ ਰਿਹਾ ਆ। ਸੋ ਜਿਹੜਾ ਇੱਕ ਜੇ ਕੰਜ਼ਰਵੇਟਿਵ ਲਗਾਤਾਰ ਇਹ ਡਿਸਪਿਊਟ ਕਰਦੇ ਰਹੇ ਰਿਜ਼ਲਟ ਦੇ ਉੱਤੇ ਬਾਵਜੂਦ ਕੋਰਟ ਡਿਸੀਜਨ ਦੇ, ਤਾਂ ਇਹ ਸਿੱਧਾ ਆ ਕਿ ਜਿਹੜਾ ਪ੍ਰੋਵਿੰਸ ਆ ਉਹ ਇੱਕ ਮਤਲਬ ਡਿਵਿਸਿਵ ਨੈਰੇਟਿਵ ਸਿਰਜਿਆ ਜਾਊਗਾ ਕਿ ਜਿੱਦਾਂ ਦੂਜਾ ਹੁੰਦਾ ਕਿ ਜਿਹੜੀ ਸਟੋਲਨ ਇਲੈਕਸ਼ਨ ਦਾ, ਉਹ ਬਹੁਤ ਖਤਰਨਾਕ ਜਿਹੜੀ ਗੱਲਬਾਤ ਹੋਊਗੀ। ਸੋ ਹੁਣ ਇਹ ਰਿਜ਼ਲਟ ਜਿਹੜੇ ਚੈਲੰਜਿੰਗ ਨੇ, ਕੀ ਇਹਦੇ ਉੱਤੇ ਹੁੰਦਾ, ਇਲੈਕਸ਼ਨ BC ਇਹਦੇ ਵਿੱਚੋਂ ਕੁਝ ਲੱਭਦੀ ਆ ਪਤਾ ਨਹੀਂ, ਪਰ ਦੱਸਿਆ ਜਾ ਰਿਹਾ ਕਿ BC conservative ਦੇ ਕਹਿਣ ਅਨੁਸਾਰ ਉਹਨਾਂ ਨੂੰ 45 ਇਰਰੈਗੂਲਰਿਟੀਜ਼ ਪਿਛਲੀ ਜਿਹੜੀ ਫਾਲ ਇਲੈਕਸ਼ਨ ਸੀ ਇਹਦੇ ਵਿੱਚ ਹੋਈ ਆ ਤੇ ਇਹ ਹੁਣ ਗੱਲਬਾਤ ਜਿਹੜੀ ਹਜੇ ਚੱਲ ਰਹੀ ਹੈ, ਜਾਂਚ ਪੜਤਾਲ ਹੋ ਰਹੀ ਆ, ਉਹਦੇ ਵਿੱਚੋਂ ਕੁਝ ਨਤੀਜੇ ਜਿਹੜੇ ਸਾਹਮਣੇ ਆਉਣਗੇ ਤੇ ਫਿਰ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਹੈ ਕੀ। ਅਗਲੀ ਦੋਸਤੋ, ਜੌਬ ਮਾਰਕੀਟ ਬਾਰੇ ਗੱਲਬਾਤ। ਦਸੰਬਰ ਦੇ ਵਿੱਚ ਜੌਬ ਗਰੋਥ ਹੋਈ ਆ। ਕੈਨੇਡਾ ਨੇ 91,000 ਨੌਕਰੀਆਂ ਦਸੰਬਰ 2024 ਦੇ ਵਿੱਚ ਐਡ ਕੀਤੀਆਂ ਔਰ ਜਿੰਨੀ ਐਕਸਪੈਕਟ ਕੀਤੀਆਂ ਜਾ ਰਹੀਆਂ ਸੀ, 25,000 ਦੀ ਐਕਸਪੈਕਟੇਸ਼ਨ ਸੀਗੀ, ਉਹਨੂੰ ਸਰਪਾਸ ਕਰ ਦਿੱਤਾ। ਇਹ strong end year labour market performance ਰਹੀ ਆ। ਅਨਐਮਪਲੋਇਮੈਂਟ ਰੇਟ ਘਟਿਆ, ਬੇਰੁਜ਼ਗਾਰੀ ਦੀ ਦਰ ਘਟੀ ਆ। ਜਿਹੜੀ ਅਨਐਮਪਲੋਇਮੈਂਟ ਰੇਟ ਆ ਉਹ ਡਿਪ ਹੋਇਆ ਥੋੜਾ ਜਿਹਾ 6.8% ਤੋਂ 6.7% ਦੇ ਉੱਤੇ। ਜਿਹੜੀਆਂ ਇਹਦਾ ਮਤਲਬ ਜ਼ਿਆਦਾ ਜੌਬ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ ਤੇ ਜਿਹੜੇ ਇਹ ਸੋ ਜਿਹੜੇ ਸੈਕਟਰ ਕੁਝ ਹਾਈਲਾਈਟ ਕੀਤੇ ਗਏ ਆ, ਜਿਹੜੇ ਟੌਪ ਗੇਨਸ ਹੋਏ ਆ ਉਹ ਐਜੂਕੇਸ਼ਨਲ ਸਰਵਿਸਿਜ਼ ਦੇ ਵਿੱਚ, ਹੈਲਥ ਕੇਅਰ ਦੇ ਵਿੱਚ ਤੇ ਸੋਸ਼ਲ ਅਸਿਸਟੈਂਸ ਦੇ ਵਿੱਚ, ਫਾਈਨੈਂਸ ਦੇ ਵਿੱਚ ਤੇ ਜਿਹੜੀ ਟਰਾਂਸਪੋਰਟੇਸ਼ਨ ਦੇ ਵਿੱਚ। ਜਿਹੜੀ ਪਬਲਿਕ ਸੈਕਟਰ ਦੇ ਵਿੱਚ 40,000 ਜੌਬ ਐਡ ਹੋਈ ਆ, ਜਿਹੜੀ ਕਾਫੀ ਇੱਕ ਗਰੋਥ ਮੰਨੀ ਜਾ ਰਹੀ ਆ। ਜਿਹੜੀ 24,000 ਸੈਲਫ ਇੰਪਲੋਇਮੈਂਟ ਜਿਹੜੀਆਂ ਉਹ ਵਧੀਆਂ ਆ, ਜਿਹੜੀ ਫੈਬਰੂਅਰੀ 2024 ਤੋਂ ਬਾਅਦ ਪਹਿਲੀ ਵਾਰੀ ਇਹ ਹੋਇਆ ਹੈ। ਦੂਜਾ ਇਹ ਹੈ ਕਿ ਆਵਰਲੀ ਵੇਜ ਜਿਹੜੇ ਆ ਉਹ ਵੀ 3.8% ਜੇ ਇਹਨੂੰ ਪਿਛਲੇ ਸਾਲ ਨਾਲ ਮੁਕਾਬਲਾ ਕਰਕੇ ਦੇਖੋ ਤਾਂ ਵਧਿਆ ਆ। ਸੋ ਇਕਨੋਮਿਕ ਜਦੋਂ ਇਹਨੂੰ ਆਰਥਿਕ ਸੰਦਰਭ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਜ਼ਿਆਦਾ ਮਹਿੰਗਾਈ, ਇੰਟਰਸਟ ਰੇਟ ਜਿਹੜਾ ਹੈਗਾ ਆ ਉਹ ਲੱਗਦਾ ਹੈ ਕਿ ਸਬਸਿਡਾਈਜ਼ ਕਰ ਰਿਹਾ ਹੈ ਇਹਨੂੰ। ਇਕਨੋਮਿਸਟ ਇਸ ਚੀਜ਼ ਨੂੰ ਦੇਖ ਰਹੇ ਆ ਕਿ ਇਹ ਸਥਿਤੀ ਜਿਹੜੀ ਆਰਥਿਕਤਾ ਦੀ ਕੈਨੇਡਾ ਦੇ ਵਿੱਚ ਇੰਪਰੂਵ ਹੋ ਰਹੀ ਆ। ਪਾਪੂਲੇਸ਼ਨ ਗਰੋਥ ਸਲੋ ਹੋਈ ਆ, ਇਹਦੇ ਨਾਲ ਵੀ ਜਿੰਨੀ ਕਿ ਕੋਈ ਪਾਪੂਲੇਸ਼ਨ ਹੈ ਹੀ ਨਹੀਂ ਤੇ ਉਹ ਅਨਐਮਪਲੋਇਮੈਂਟ ਰੇਟ ਦੇ ਉੱਤੇ ਥੋੜਾ ਜਿਹਾ ਫਰਕ ਪਿਆ। ਮਤਲਬ ਜੇ ਪਾਪੂਲੇਸ਼ਨ ਜ਼ਿਆਦਾ ਹੁੰਦੀ, ਪਾਪੂਲੇਸ਼ਨ ਜ਼ਿਆਦਾ ਕਿੱਥੋਂ ਹੋਣੀ ਸੀ? ਉਹ ਤੇ ਇਮੀਗ੍ਰੇਸ਼ਨ ਵਾਲੀ ਹੋਣੀ ਸੀ ਤੇ ਉਹਦਾ ਵੀ ਅਸਰ ਇਧਰਲੇ ਪਾਸੇ ਪਿਆ ਲੱਗਦਾ ਆ। ਸੋ ਆਰਥਿਕ ਮਾਹਰ ਇਹਨੂੰ ਦੇਖ ਰਹੇ ਆ ਵੱਖਰੇ ਤਰੀਕੇ ਦੇ ਨਾਲ ਕਿ ਅਨਐਮਪਲੋਇਮੈਂਟ ਇੰਪਰੂਵ ਹੋ ਰਹੀ ਹੈ, ਪਰ ਫਿਰ ਵੀ ਹਜੇ ਜ਼ਿਆਦਾ ਆ। ਇੰਟਰਸਟ ਰੇਟ ਦੇ ਉੱਤੇ ਸਾਰਾ ਕੁਝ ਨਿਰਭਰ ਕਰਦਾ ਹੈ। ਇਕਨੋਮਿਸਟ ਗੱਲ ਕਰ ਰਹੇ ਆ ਕਿ ਇਹ ਜਿਹੜੀ ਇਹਦੇ ਉੱਤੇ ਹੁਣ ਜਿਹੜਾ ਜਨਵਰੀ ਐਂਡ ਦੇ ਵਿੱਚ ਮੀਟਿੰਗ ਹੋਣੀ ਆ, ਉਹਦੇ ਵਿੱਚ ਕੀ ਹੁੰਦਾ, ਉਹਦੇ ਨਾਲ ਅਸਰ ਪਊਗਾ। ਕੈਨੇਡਾ US trade ਦਾ ਜਿਹੜਾ ਰੌਲਾ ਆ, 9%, 8.8% ਜਿਹੜੇ ਕੈਨੇਡੀਅਨ ਜੌਬਸ ਨੇ ਉਹ ਡਿਪੈਂਡ ਕਰਦੀਆਂ US ਦੇ ਉੱਤੇ, ਜਿਹੜੀ ਡਿਮਾਂਡ ਜਿਹੜੀ ਐਕਸਪੋਰਟ ਦੇ ਲਈ ਆ, ਪਾਰਟਿਕੂਲਰਲੀ ਅਲਬਰਟਾ ਦੀਆਂ ਨੌਕਰੀਆਂ ਜਿਹੜੀਆਂ, ਕਿਉਂਕਿ ਇੰਡਸਟਰੀ ਜਿਹੜੀ ਆਇਲ ਇੰਡਸਟਰੀ ਆ ਜਾਂ ਗੈਸ ਐਕਸਟ੍ਰੈਕਸ਼ਨ ਆ, ਪਾਈਪਲਾਈਨ ਟਰਾਂਸਪੋਰਟੇਸ਼ਨ ਆ, ਜਿਹੜੀ ਦੂਜੀ ਹੈਗੀ ਆ, ਉਹ ਸਾਰਾ ਕੁਛ ਇਹਦੇ ਉੱਤੇ ਡਿਪੈਂਡ ਕਰਦਾ ਆ। ਜਿਹੜੀ ਜੌਬ ਗਰੋਥ ਆ ਉਹ ਇਨਕਰੇਜਿੰਗ ਲੱਗ ਰਹੀ ਆ 2025 ਦੇ ਵਿੱਚ ਤੇ ਮੰਨਿਆ ਜਾ ਰਿਹਾ ਕਿ ਆਰਥਿਕ ਹਾਲਤ ਕਾਫੀ ਹੱਦ ਤੱਕ ਠੀਕ ਹੋਊਗੀ। ਸੋ ਕੈਨੇਡੀਅਨ ਇਕਨੋਮੀ ਦੇ ਵਿੱਚ 91,000 ਨੌਕਰੀਆਂ ਜਿਹੜੀਆਂ ਐਡ ਹੋਈਆਂ ਤੇ ਅਨਐਮਪਲੋਇਮੈਂਟ ਰੇਟ 0.1% ਡਿਪ ਹੋ ਕੇ 6.7% ਦੇ ਉੱਤੇ ਦਸੰਬਰ ਦੇ ਵਿੱਚ ਰਹਿ ਗਿਆ। ਅੱਜ ਸ਼ੁੱਕਰਵਾਰ ਨੂੰ ਸਟੈਟਿਸਟਿਕਸ ਕੈਨੇਡਾ ਨੇ ਇਹ ਰਿਪੋਰਟ ਦਿੱਤੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।